ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ, ਆਪਣੇ ਖੁਦ ਦੇ ਘਰ ਤੋਂ ਆ, ਬਾਜਾਖਾਨਾ ਰੋਡ ਤੇ ਆਪਣਾ ਘਰ ਰਹਿ ਜਾਂਦਾ ਬਾਈ। ਦੋ ਨਗ ਵੱਛੀਆਂ ਦੇ ਵਿਕਾਊ ਆ। ਪਹਿਲੇ ਨੰਬਰ ਤੇ ਸਾਹੀਵਾਲ ਵੱਛੀ, ਬਹੁਤ ਠੰਡੀ ਸੀਲ, ਇਹਦੀ ਮਾਂ ਵੀ ਬਹੁਤ ਠੰਡੀ ਸੀਲ ਸੀ। ਝੋਲੀ ਬਹੁਤ ਸੋਹਣੀ ਆ ਵੱਛੀ ਦੀ, ਪਲੀ ਵੀ ਮੱਖਣ ਵਰਗੀ ਆ ਸਾਰੀ। ਹਜੇ 5-6 ਮਹੀਨਿਆਂ ਦੀ ਵੱਛੀ ਆ, ਕੱਦ ਕਾਠ ਸੋਹਣਾ, ਬਹੁਤ ਸੋਹਣੀ ਪਲੀ ਆ। ਝੋਲੀ ਚੈੱਕ ਕਰਾਉਣੇ ਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਝੋਲੀ ਤਾਂ ਕਰਮ ਵਾਲੀ ਦੀ ਗੱਭਣਾਂ ਵਾਂਗੂ ਲੱਗਦੀ ਆ। ਬਹੁਤ ਸੋਹਣੀ ਸਾਹੀਵਾਲ ਵੱਛੀ ਵਿਕਾਊ। ਦੂਜੇ ਨੰਬਰ ਤੇ ਬਾਈ ਜੀ HF ਵੱਛੀ ਆ, ਬਲੈਕ ਕਲਰ 'ਚ, ਮੱਥੇ ਪਟਾ, ਥੱਲਿਓਂ ਚਿੱਟੀ ਆ, ਚਾਰ ਹੀ ਥਣ ਆ, ਗੁਲਾਬੀ ਥਣ ਲੱਗਿਆ ਚਾਰੇ, ਕੋਈ ਫੋੜ ਛਾਂਗ ਐਕਸਟਰਾ ਇਹਦੇ ਵੀ ਹੈ ਨਹੀਂ।